ਚੰਨ ਜਿਹਾ ਪੁੱਤ ਜੰਮਿਆ, ਚੰਨ ਜਿਹਾ ਪੁੱਤ ਜੰਮਿਆ, ਮਾਂ ਭੀਮਾ ਜਾਇਆ। ਨਾਲ ਚਾਵਾਂ ਦੇ, ਨਾਲ ਚਾਵਾਂ ਦੇ ਭੀਮ ਨੂੰ ਪੜਨ ਸਕੂਲੇ ਪਾਇਆ। ਨਾਲ ਚਾਵਾਂ ਦੇ ਭੀਮ ਨੂੰ ਪੜਨ ਸਕੂਲੇ ਪਾਇਆ। ਬਚਪਨ ਵਿੱਚ ਹੀ ਖੋਹ ਲਏ ਭੀਮ ਰਾਓ ਦੇ ਹਾਸੇ, ਛੂਆ ਛਾਤ ਤੇ ਨਫ਼ਰਤਾਂ ਸੀ ਚਾਰੇ ਪਾਸੇ। ਬਚਪਨ ਵਿੱਚ ਹੀ ਖੋਹ ਲਏ ਭੀਮ ਰਾਓ ਦੇ ਹਾਸੇ, ਛੂਆ ਛਾਤ ਤੇ ਨਫ਼ਰਤਾਂ ਸੀ ਚਾਰੇ ਪਾਸੇ। ਕੌਮ ਨੂੰ ਉੱਚਾ ਚੁੱਕਣ ਲਈ, ਕੌਮ ਨੂੰ ਉੱਚਾ ਚੁੱਕਣ ਲਈ ਸੁਪਨਾ ਸਜਾਇਆ। ਨਾਲ ਚਾਵਾਂ ਦੇ, ਨਾਲ ਚਾਵਾਂ ਦੇ ਭੀਮ ਨੂੰ ਪੜਨ ਸਕੂਲੇ ਪਾਇਆ। ਨਾਲ ਚਾਵਾਂ ਦੇ ਭੀਮ ਨੂੰ ਪੜਨ ਸਕੂਲੇ ਪਾਇਆ।
ਬਾਬਾ ਸਾਹਿਬ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸਨ। ਆਪਣੀ ਬੁੱਧੀ ਸਦਕਾ ਉਹ ਦੁਨੀਆ ਦੇ ਛੇ ਸਭ ਤੋਂ ਵੱਧ ਪੜ੍ਹੇ ਲਿਖੇ ਵਿਅਕਤੀਆਂ ਚੋਂ ਇੱਕ ਜਾਣੇ ਜਾਣ ਲੱਗੇ, ਪਰ ਜਾਤੀ ਵਿਤਕਰੇ ਨੇ ਉਹਨਾਂ ਦਾ ਪਿੱਛਾ ਨਾ ਛੱਡਿਆ। ਦਫ਼ਤਰਾਂ ਵਿੱਚ ਨੌਕਰੀ ਦੌਰਾਨ ਚਪੜਾਸੀ ਤੱਕ ਵੀ ਉਹਨਾਂ ਨਾਲ ਛੂਆਛਾਤ ਕਰਦੇ ਸਨ। ਇਸੇ ਕਰਕੇ ਬਾਬਾ ਸਾਹਿਬ ਅੰਦਰ ਰੋਹ ਦੀ ਜਵਾਲਾ ਭੜਕ ਉੱਠੀ। ਉਹਨਾਂ ਵੀਹ ਮਾਰਚ ਉੱਨੀ ਸੌ ਸਤਾਈ ਨੂੰ ਕੋਲਾਬਾ ਜ਼ਿਲ੍ਹੇ ਦੇ ਮੋਹਾਰ ਪਿੰਡ ਵਿੱਚ ਸਾਰਿਆਂ ਲੋਕਾਂ ਨੂੰ ਨਾਲ ਲੈ ਕੇ ਚੋਬਦਾਰ ਤਲਾਬ ਵਿੱਚੋਂ ਪਾਣੀ ਪੀਤਾ।
ਸਾਡੇ ਉੱਤੇ ਜ਼ਾਲਮਾਂ ਨੇ ਜ਼ੁਲਮ ਕਮਾਇਆ ਹੈ, ਜ਼ੁਲਮ ਕਮਾਇਆ ਹੈ, ਜ਼ੁਲਮ ਕਮਾਇਆ ਹੈ। ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ, ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ, ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ।
ਮੁਸ਼ਕਲਾਂ ਨਾਲ ਅਸੀਂ ਕੀਤੀਆਂ ਪੜ੍ਹਾਈਆਂ ਨੇ, ਛੁਆ ਛਾਤ ਨਫ਼ਰਤਾਂ ਪੱਲੇ ਸਾਡੇ ਪਾਈਆਂ ਨੇ, ਛੁਆ ਛਾਤ ਨਫ਼ਰਤਾਂ ਪੱਲੇ ਸਾਡੇ ਪਾਈਆਂ ਨੇ। ਇਸੇ ਭੇਦ ਭਾਵ ਸਾਨੂੰ, ਇਸੇ ਭੇਦ ਭਾਵ ਸਾਨੂੰ ਬੜਾ ਤੜਫਾਇਆ ਹੈ, ਬੜਾ ਤੜਫਾਇਆ ਹੈ। ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ, ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ, ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ। ਪਸ਼ੂ ਪੰਛੀ ਪਾਣੀ ਪੀ ਸਕਦੇ ਤਲਾਬ ਤੋਂ, ਦੂਰ ਦੂਰ ਸਾਨੂੰ ਕਿਉਂ ਰੱਖਦੇ ਤਲਾਬ ਤੋਂ, ਦੂਰ ਦੂਰ ਸਾਨੂੰ ਕਿਉਂ ਰੱਖਦੇ ਤਲਾਬ ਤੋਂ। ਪਾਣੀ ਪੀ ਕੇ ਇੱਥੋਂ, ਪਾਣੀ ਪੀ ਕੇ ਇੱਥੋਂ ਹੱਕ ਆਪਣਾ ਜਤਾਇਆ ਹੈ, ਆਪਣਾ ਜਤਾਇਆ ਹੈ। ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ, ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ, ਵਾਪਸ ਲਿਆਉਣਾ ਅਸਾਂ ਮਾਣ ਜੋ ਗਵਾਇਆ ਹੈ।
ਜਦੋਂ ਭਾਰਤ ਆਜ਼ਾਦ ਹੋਇਆ ਤਾਂ ਬਾਬਾ ਸਾਹਿਬ ਨੂੰ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣਨ ਤੇ ਕੌਮ ਨੇ ਮਾਣ ਮਹਿਸੂਸ ਕੀਤਾ। ਭਾਰਤ ਦਾ ਸੰਵਿਧਾਨ ਲਿਖਣ ਦੀ ਜ਼ਿੰਮੇਵਾਰੀ ਵੀ ਬਾਬਾ ਸਾਹਿਬ ਨੂੰ ਦਿੱਤੀ ਗਈ। ਇਹ ਆਪਣੀ ਕੌਮ ਦੇ ਲੋਕਾਂ ਨੂੰ ਹੱਕ ਦਿਵਾਉਣ ਦਾ ਅਗਲਾ ਪੜਾਅ ਸੀ।
ਸਖਤ ਮਿਹਨਤ ਕਰਕੇ ਲਿਖਿਆ ਸੰਵਿਧਾਨ ਸੀ ਬਾਬਾ ਨੇ, ਸਖਤ ਮਿਹਨਤ ਕਰਕੇ ਲਿਖਿਆ ਸੰਵਿਧਾਨ ਸੀ ਬਾਬਾ ਨੇ। ਲੈ ਦਿੱਤੇ ਹੱਕ, ਲੈ ਦਿੱਤੇ ਹੱਕ ਬਰਾਬਰ ਸ਼ਾਨ ਵਧਾਈ ਬਾਬਾ ਨੇ, ਲੈ ਦਿੱਤੇ ਹੱਕ ਬਰਾਬਰ ਸ਼ਾਨ ਵਧਾਈ ਬਾਬਾ ਨੇ।
ਦੇਸ਼ ਦਾ ਸੰਵਿਧਾਨ ਸੀ ਬਾਬਾ ਸਾਹਿਬ ਬਣਾ ਦਿੱਤਾ, ਨਹਿਰੂ, ਗਾਂਧੀ ਅਤੇ ਪਟੇਲ ਨੂੰ ਸੋਚਣ ਲਾ ਦਿੱਤਾ। ਦੇਸ਼ ਦਾ ਸੰਵਿਧਾਨ ਸੀ ਬਾਬਾ ਸਾਹਿਬ ਬਣਾ ਦਿੱਤਾ, ਨਹਿਰੂ, ਗਾਂਧੀ ਅਤੇ ਪਟੇਲ ਨੂੰ ਸੋਚਣ ਲਾ ਦਿੱਤਾ। ਮੋਏ ਲੋਕਾਂ ਦੇ ਵਿੱਚ ਪਾਈ ਜਾਨ ਸੀ ਬਾਬਾ ਨੇ। ਲੈ ਦਿੱਤੇ ਹੱਕ, ਲੈ ਦਿੱਤੇ ਹੱਕ ਬਰਾਬਰ ਸ਼ਾਨ ਵਧਾਈ ਬਾਬਾ ਨੇ। ਲੈ ਦਿੱਤੇ ਹੱਕ ਬਰਾਬਰ ਸ਼ਾਨ ਵਧਾਈ ਬਾਬਾ ਨੇ। ਲੈ ਦਿੱਤੇ ਹੱਕ ਬਰਾਬਰ ਸ਼ਾਨ ਵਧਾਈ ਬਾਬਾ ਨੇ।
ਬਾਬਾ ਸਾਹਿਬ ਨੇ ਜਨਮ ਦੇ ਆਧਾਰ ਤੇ ਜਾਂ ਪਿਛਲੇ ਕਰਮਾਂ ਦੇ ਅਨੁਸਾਰ ਸਭ ਕੁਝ ਪ੍ਰਾਪਤੀ ਦਾ ਸਖਤ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇਸ ਫਿਲਾਸਫੀ ਨੇ ਕਰੋੜਾਂ ਲੋਕਾਂ ਨੂੰ ਅਪਾਹਜ, ਨਿਤਾਣੇ ਤੇ ਬੇਬਸ ਬਣਾ ਕੇ ਰੱਖਿਆ ਹੈ। ਇਸ ਲਈ ਸੰਵਿਧਾਨ ਵਿੱਚ ਉਹਨਾਂ ਸਭ ਨੂੰ ਬਰਾਬਰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਉਹ ਕਿਹਾ ਕਰਦੇ ਸਨ ਕਿ ਹੁਣ ਰਾਜਾ ਰਾਣੀ ਦੇ ਪੇਟੋਂ ਨਹੀਂ, ਸਗੋਂ ਵੋਟ ਬਕਸੇ ਵਿੱਚੋਂ ਪੈਦਾ ਹੋਵੇਗਾ। ਉਹਨਾਂ ਨੇ ਵੋਟ ਨੂੰ ਐਟਮ ਬੰਬ ਦਾ ਦਰਜਾ ਦਿੰਦੇ ਹੋਏ ਆਪਣੀ ਕੌਮ ਦੇ ਲੋਕਾਂ ਨੂੰ ਝੰਜੋੜਿਆ।
ਇਕੱਠੇ ਹੋ ਕੇ ਆਪਾਂ ਜਿੱਤ ਦਾ ਬਿਗਲ ਵਜਾਉਣਾ, ਇਕੱਠੇ ਹੋ ਕੇ ਆਪਾਂ ਜਿੱਤ ਦਾ ਬਿਗਲ ਵਜਾਉਣਾ। ਐਟਮ ਬੰਬ, ਐਟਮ ਬੰਬ ਇਸ ਵੋਟ ਨੇ ਆਪਣਾ ਰਾਜ ਲਿਆਉਣਾ। ਐਟਮ ਬੰਬ ਇਸ ਵੋਟ ਨੇ ਆਪਣਾ ਰਾਜ ਲਿਆਉਣਾ। ਐਟਮ ਬੰਬ ਇਸ ਵੋਟ ਨੇ ਆਪਣਾ ਰਾਜ ਲਿਆਉਣਾ। ਲਾਲਚ ਦੇ ਕੇ ਤਰ੍ਹਾਂ ਤਰ੍ਹਾਂ ਦੇ ਦੁਸ਼ਮਣ ਚਾਲਾਂ ਚੱਲਦਾ ਏ, ਵੋਟਾਂ ਲੈ ਕੇ ਸਾਡੇ ਕੋਲੋਂ ਸਾਨੂੰ ਹੀ ਉਹ ਛਲਦਾ ਏ। ਲਾਲਚ ਦੇ ਕੇ ਤਰ੍ਹਾਂ ਤਰ੍ਹਾਂ ਦੇ ਦੁਸ਼ਮਣ ਚਾਲਾਂ ਚੱਲਦਾ ਏ, ਵੋਟਾਂ ਲੈ ਕੇ ਸਾਡੇ ਕੋਲੋਂ ਸਾਨੂੰ ਹੀ ਉਹ ਛਲਦਾ ਏ। ਝੂਠ ਦੇ ਉਤਰੇ ਇਸ ਕਿਲੇ ਨੂੰ ਆਪਾਂ ਢਾਉਣਾ। ਐਟਮ ਬੰਬ, ਐਟਮ ਬੰਬ ਇਸ ਵੋਟ ਨਾਲ ਆਪਣਾ ਰਾਜ ਲਿਆਉਣਾ। ਐਟਮ ਬੰਬ ਇਸ ਵੋਟ ਨਾਲ ਆਪਣਾ ਰਾਜ ਲਿਆਉਣਾ।
ਇੱਕ ਮੁੱਠ ਹੋ ਕੇ ਜੇ ਰਹੋਗੇ, ਜਿੱਤ ਦੇ ਝੰਡੇ ਝੁੱਲਣਗੇ। ਰਾਜਨੀਤੀ ਦੀ ਚਾਬੀ ਦੇ ਨਾਲ ਸਭ ਦਰਵਾਜ਼ੇ ਖੁੱਲਣਗੇ। ਇੱਕ ਮੁੱਠ ਹੋ ਕੇ ਜੇ ਰਹੋਗੇ, ਜਿੱਤ ਦੇ ਝੰਡੇ ਝੁੱਲਣਗੇ। ਰਾਜਨੀਤੀ ਦੀ ਚਾਬੀ ਦੇ ਨਾਲ ਸਭ ਦਰਵਾਜ਼ੇ ਖੁੱਲਣਗੇ। ਰਹਿਬਰਾਂ ਦਾ ਬਿੱਟੂ ਬੇਗਮਪੁਰਾ ਬਸਾਉਣਾ, ਐਟਮ ਬੰਬ, ਐਟਮ ਬੰਬ ਇਸ ਵੋਟ ਨਾ ਬੇਗਮਪੁਰਾ ਬਸਾਉਣਾ। ਐਟਮ ਬੰਬ ਇਸ ਵੋਟ ਨਾ ਆਪਣਾ ਰਾਜ ਲਿਆਉਣਾ।
ਪੈਰ ਦੀ ਜੁੱਤੀ ਸਮਝੀ ਜਾਂਦੀ ਭਾਰਤੀ ਨਾਰੀ ਨੂੰ ਬਰਾਬਰ ਦੇ ਹੱਕ ਦਿਵਾਉਣ ਲਈ ਬਾਬਾ ਸਾਹਿਬ ਨੇ ਲੰਬੀ ਲੜਾਈ ਲੜੀ। ਹਿੰਦੂ ਕੋਡ ਬਿੱਲ ਪਾਸ ਕਰਵਾਉਣ ਲਈ ਰੋਸ ਵਜੋਂ ਮੰਤਰੀ ਮੰਡਲ ਤੋਂ ਅਸਤੀਫਾ ਦੇ ਦਿੱਤਾ। ਭਾਰਤੀ ਨਾਰੀ ਨੂੰ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਅਤੇ ਹੋਰ ਉੱਚੇ ਅਹੁਦਿਆਂ ਤੱਕ ਪਹੁੰਚਾਉਣ ਦਾ ਸਿਹਰਾ ਬਾਬਾ ਸਾਹਿਬ ਨੂੰ ਜਾਂਦਾ ਹੈ। ਔਰਤ ਜਾਤੀ ਹਮੇਸ਼ਾ ਹੀ ਬਾਬਾ ਸਾਹਿਬ ਦੀ ਰਿਣੀ ਰਹੇਗੀ।
ਭਾਰਤੀ ਨਾਰੀ ਨੇ ਜੋ, ਭਾਰਤੀ ਨਾਰੀ ਨੇ ਜੋ ਉੱਚਾ ਰੁਤਬਾ ਪਾਇਆ ਏ, ਉੱਚਾ ਰੁਤਬਾ ਪਾਇਆ ਏ। ਬਾਬਾ ਸਾਹਿਬ ਜੀ, ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਅਰਾ ਲਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਅਰਾ ਲਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਅਰਾ ਲਾਇਆ ਏ। ਨਾਰੀ ਦੇ ਜੀਵਨ ਵਿੱਚ ਜੋ ਖੁਸ਼ਹਾਲੀਆਂ ਆਈਆਂ ਨੇ, ਸਭ ਭੀਮ ਰਾਓ ਦੀ ਕਿਰਪਾ, ਜੋ ਪ੍ਰਸਿੱਧੀਆਂ ਪਾਈਆਂ ਨੇ। ਨਾਰੀ ਦੇ ਜੀਵਨ ਵਿੱਚ ਜੋ ਖੁਸ਼ਹਾਲੀਆਂ ਆਈਆਂ ਨੇ, ਭੀਮ ਰਾਓ ਦੀ ਕਿਰਪਾ, ਜੋ ਪ੍ਰਸਿੱਧੀਆਂ ਪਾਈਆਂ ਨੇ। ਰਾਸ਼ਟਰਪਤੀ ਦੀ ਕੁਰਸੀ, ਰਾਸ਼ਟਰਪਤੀ ਦੀ ਕੁਰਸੀ ਤੇ ਸਾਨੂੰ ਪਹੁੰਚਾਇਆ ਏ ਜੀ, ਸਾਨੂੰ ਪਹੁੰਚਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਅਰਾ ਲਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਅਰਾ ਲਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਅਰਾ ਲਾਇਆ ਏ।
ਪੈਰ ਦੀ ਜੁੱਤੀ ਜ਼ਾਲਮ ਸਾਨੂੰ ਕਹਿੰਦੇ ਸੀ, ਹੋ ਗੈਰ ਬਰਾਬਰੀ ਤਾਨੇ ਸੁਣਨੇ ਪੈਂਦੇ ਸੀ। ਹੋ ਪੈਰ ਦੀ ਜੁੱਤੀ ਜ਼ਾਲਮ ਸਾਨੂੰ ਕਹਿੰਦੇ ਸੀ, ਗੈਰ ਬਰਾਬਰੀ ਤਾਨੇ ਸੁਣਨੇ ਪੈਂਦੇ ਸੀ। ਇਸ ਦਰਦ ਤੋਂ ਮਸਾਂ ਮਸਾਂ, ਇਸ ਦਰਦ ਤੋਂ ਮਸਾਂ ਮਸਾਂ ਛੁਟਕਾਰਾ ਪਾਇਆ ਏ, ਹਾਂ ਛੁਟਕਾਰਾ ਪਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਰਾ ਲਾਇਆ ਏ। ਵੱਡੇ ਵੱਡੇ ਅਹੁਦੇ ਕੀਤੀਆਂ ਖੂਬ ਪੜਾਈਆਂ ਨੇ, ਬੰਗਲੇ ਕੋਠੀਆਂ ਕਾਰਾਂ ਮੱਖਣਾ ਫੁੱਲ ਚੜਾਈਆਂ ਨੇ। ਵੱਡੇ ਵੱਡੇ ਅਹੁਦੇ ਕੀਤੀਆਂ ਖੂਬ ਪੜਾਈਆਂ ਨੇ, ਬੰਗਲੇ ਕੋਠੀਆਂ ਕਾਰਾਂ ਮੱਖਣਾ ਫੁੱਲ ਚੜਾਈਆਂ ਨੇ। ਆਪ ਸਹਾਰੇ ਦੁਖੜੇ, ਆਪ ਸਹਾਰੇ ਦੁੱਖ ਸਾਨੂੰ ਸੁੱਖਾਂ ਵਿੱਚ ਪਾਇਆ ਏ, ਜੀ ਸੁੱਖਾਂ ਵਿੱਚ ਪਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਰਾ ਲਾਇਆ ਏ, ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਰਾ ਲਾਇਆ ਏ। ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਰਾ ਲਾਇਆ ਏ, ਬਾਬਾ ਸਾਹਿਬ ਜੀ ਸਾਡੇ ਹੱਕ 'ਚ ਨਾਰਾ ਲਾਇਆ ਏ।
ਬਾਬਾ ਸਾਹਿਬ ਨੇ ਹਿੰਦੂ ਧਰਮ ਵਿੱਚ ਅਸਮਾਨਤਾ, ਗੈਰ ਬਰਾਬਰੀ, ਛੂਆਛਾਤ, ਪਖੰਡ ਅਤੇ ਅੰਧ ਵਿਸ਼ਵਾਸ ਆਦਿ ਨੂੰ ਦੇਖਦੇ ਹੋਏ ਕਿਹਾ ਸੀ ਕਿ ਮੈਂ ਹਿੰਦੂ ਪੈਦਾ ਜ਼ਰੂਰ ਹੋਇਆ ਹਾਂ, ਇਹ ਮੇਰੇ ਵੱਸ ਵਿੱਚ ਨਹੀਂ ਸੀ, ਪਰ ਮੈਂ ਹਿੰਦੂ ਰਹਿ ਕੇ ਮਰਾਂਗਾ ਨਹੀਂ, ਇਹ ਮੇਰੇ ਵੱਸ ਵਿੱਚ ਹੈ। ਇਸ ਲਈ ਉਹਨਾਂ ਨੇ ਧਰਮ ਬਦਲੀ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਚੌਦਾਂ ਅਕਤੂਬਰ ਉੱਨੀ ਸੌ ਛਪੰਜਾ ਨੂੰ ਨਾਗਪੁਰ ਦੀ ਧਰਤੀ ਤੇ ਬੁੱਧ ਭਿਕਸ਼ੂ ਚੰਦਰਮਣੀ ਜੀ ਪਾਸੋਂ ਬੁੱਧ ਧੰਮ ਦੀ ਦੀਕਸ਼ਾ ਗ੍ਰਹਿਣ ਕੀਤੀ।
ਨਾਗਪੁਰ ਦੀ ਧਰਤੀ ਉੱਤੇ, ਨਾਗਪੁਰ ਦੀ ਧਰਤੀ ਉੱਤੇ ਹਰ ਲੋਕਾਂ ਦਾ ਆ ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ। ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ। ਬੁੱਧ ਧਰਮ ਵਿੱਚ ਊਚ ਨੀਚ ਤੇ ਜਾਤ ਪਾਤ ਨ ਕੋਈ, ਕੀ ਰਾਜਾ ਕੀ ਰੰਕ ਹੈ ਮਿਲਦੀ ਸਭਨਾ ਥਾਈਂ ਢੋਈ। ਕੀ ਰਾਜਾ ਕੀ ਰੰਕ ਹੈ ਮਿਲਦੀ ਸਭਨਾ ਥਾਈਂ ਢੋਈ। ਭੁੱਲੀ ਭਟਕੀ ਹੋਈ ਕੌਮ ਨੂੰ ਰਸਤਾ ਨਵਾਂ ਵਿਖਾਇਆ। ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ। ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ। ਹਿੰਦੂ ਧਰਮ ਦੀ ਕੈਦ ਤੋਂ ਮੁਕਤੀ ਲੋਕਾਂ ਨੂੰ ਦਵਾਈ। ਚੰਦਰਾਮਣੀ ਭਿਕਸ਼ੂ ਜੀ ਪਾਸੋਂ ਦੀਕਸ਼ਾ ਭੀਮ ਜੀ ਪਾਈ। ਚੰਦਰਾਮਣੀ ਭਿਕਸ਼ੂ ਜੀ ਪਾਸੋਂ ਦੀਕਸ਼ਾ ਭੀਮ ਜੀ ਪਾਈ। ਬੁੱਧ ਧਰਮ ਅਪਣਾ ਕੇ ਉਹਨਾਂ ਨੇ ਨਵਾਂ ਇਤਿਹਾਸ ਰਚਾਇਆ। ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ। ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ। ਭੀਮ ਰਾਓ ਨੇ ਹਿੰਦੂ ਧਰਮ ਛੱਡ ਬੁੱਧ ਧਰਮ ਅਪਣਾਇਆ।
ਬਾਬਾ ਸਾਹਿਬ ਨੇ ਆਪਣੇ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟਣ ਲਈ ਲੰਬਾ ਸੰਘਰਸ਼ ਕੀਤਾ। ਉਹਨਾਂ ਉੱਨੀ ਸੌ ਸਤਾਈ ਵਿੱਚ ਬ੍ਰਿਹਸਪਤ ਭਾਰਤ ਨਾਂ ਦਾ ਅਖਬਾਰ ਵੀ ਚਾਲੂ ਕੀਤਾ। ਮਨੁਸਮ੍ਰਿਤੀ ਨੂੰ ਜਲਾਇਆ ਗਿਆ, ਪੂਨਾ ਪੈਕਟ ਹੋਇਆ, ਗੋਲਮੇਜ਼ ਕਾਨਫਰੰਸਾਂ 'ਚ ਹਿੱਸਾ ਲਿਆ, ਨਾਸਕ ਦੇ ਕਾਲਾ ਮੰਦਰ ਪ੍ਰਵੇਸ਼ ਕਰਨ ਲਈ ਸੰਘਰਸ਼ ਕੀਤਾ। ਪਰ ਉਹਨਾਂ ਨੇ ਆਪਣੇ ਸਮਾਜ ਨੂੰ ਪੜੋ, ਜੁੜੋ, ਸੰਘਰਸ਼ ਕਰੋ ਦਾ ਸੰਕਲਪ ਦੇ ਕੇ ਉਹਨਾਂ ਨੂੰ ਝੰਜੋੜਿਆ।
ਕੌਮ ਮੇਰੀ ਦਿਓ ਲੋਕੋ ਜੇ ਦੁੱਖ ਹੋਰ ਨਾ ਜਰਨਾ, ਕੌਮ ਮੇਰੀ ਦਿਓ ਲੋਕੋ ਜੇ ਦੁੱਖ ਹੋਰ ਨਾ ਜਰਨਾ। ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ। ਉੱਚਾ ਰੁਤਬਾ ਪਾਉਣਾ ਜੇ ਤੁਸੀਂ ਉੱਚਾ ਪੜਨਾ, ਪਾ ਕੇ ਉੱਚਾ ਰੁਤਬਾ ਆਣ ਬਰਾਬਰ ਖੜਨਾ। ਉੱਚਾ ਰੁਤਬਾ ਪਾਉਣਾ ਜੇ ਤੁਸੀਂ ਉੱਚਾ ਪੜਨਾ, ਪਾ ਕੇ ਉੱਚਾ ਰੁਤਬਾ ਆਣ ਬਰਾਬਰ ਖੜਨਾ। ਪੜਨਾ ਪੈਣਾ ਜੇ ਦੁੱਖਾਂ ਦਾ ਸਾਗਰ ਤਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ। ਇਕੱਠੇ ਹੋ ਕੇ ਅੱਜ ਦਿੱਲੀ ਦਾ ਤਖਤ ਹਲਾਈਏ, ਆਪਣੇ ਬੈਰੀਆਂ ਤਾਈਂ ਰਲ ਕੇ ਬਾਜਣ ਪਾਈਏ। ਇਕੱਠੇ ਹੋ ਕੇ ਅੱਜ ਦਿੱਲੀ ਦਾ ਤਖਤ ਹਲਾਈਏ, ਆਪਣੇ ਬੈਰੀਆਂ ਤਾਈਂ ਰਲ ਕੇ ਬਾਜਣ ਪਾਈਏ। ਖੂਨ ਦਾ ਇੱਕ ਇੱਕ ਕਤਰਾ ਨਾ ਲੋਕਾਂ ਦੇ ਕਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ, ਪੜੋ ਜੁੜੋ ਸੰਘਰਸ਼ ਬਿਨਾ ਹੁਣ ਨਹੀਂ ਓ ਸਰਨਾ।
ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਦਲਿਤਾਂ ਦਾ ਮਸੀਹਾ, ਬੇਸਹਾਰਿਆਂ ਦਾ ਸਹਾਰਾ, ਨਿਤਾਣਿਆਂ ਦਾ ਤਾਣ, ਜ਼ਾਲਮਾਂ ਤੇ ਜਾਬਰਾਂ ਨੂੰ ਵੰਗਾਰਨ ਵਾਲਾ ਮਸੀਹਾ ਹਮੇਸ਼ਾ ਲਈ ਸਾਡੇ ਤੋਂ ਦੂਰ ਚਲਾ ਗਿਆ। ਲੱਖਾਂ ਲੋਕਾਂ ਦਾ ਇਕੱਠ ਬਾਬਾ ਸਾਹਿਬ ਅਮਰ ਰਹੇ ਦੇ ਨਾਅਰੇ ਬੁਲੰਦ ਕਰ ਰਿਹਾ ਸੀ। ਉਹਨਾਂ ਦੀ ਕੌਮ ਦੇ ਆਪਣੇ ਲੋਕਾਂ ਤੋਂ ਇਲਾਵਾ ਲੱਖਾਂ ਲੋਕਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਪਰ ਲੋਕਾਂ ਦੀਆਂ ਅੱਖਾਂ 'ਚ ਹੰਝੂਆਂ ਦਾ ਹੜ੍ਹ ਰੋਕਿਆ ਨਹੀਂ ਜਾਂਦਾ ਸੀ। ਉਹ ਆਪਣੇ ਮਸੀਹਾ ਤੇ ਯੁੱਗ ਪੁਰਸ਼ ਹਸਤੀ ਨੂੰ ਆਖਰੀ ਸਲਾਮ ਕਰਨ ਲਈ ਪਹੁੰਚੇ ਹੋਏ ਸਨ।
ਲੋਈ ਭੀਮ ਜੀ ਦੇ ਤੁਰ ਜਾਣ ਤੇ ਦੇਖੋ ਅੱਖ ਜਮਾਨੇ ਦੀ ਰੋਈ। ਭੀਮ ਜੀ ਦੇ ਤੁਰ ਜਾਣ ਤੇ ਦੇਖੋ ਅੱਖ ਜਮਾਨੇ ਦੀ ਰੋਈ। ਬਾਬਾ ਸਾਹਿਬ ਬਿਨ ਤੁਸਾਂ ਤੇ ਸਾਡੇ ਜੀਵਨ 'ਚ ਪੈ ਗਿਆ ਹਨੇਰਾ। ਬਾਬਾ ਸਾਹਿਬ ਬਿਨ ਤੁਸਾਂ ਤੇ ਸਾਡੇ ਜੀਵਨ 'ਚ ਪੈ ਗਿਆ ਹਨੇਰਾ। ਸਵੇਰਾ ਹੋ ਨਿਤਾਣਿਆਂ ਦੇ ਤਾਣ ਭੀਮ ਜੀ ਰਹਿੰਦੀ ਦੁਨੀਆ ਤੇ ਨਾਮ ਰਹੂ ਤੇਰਾ।
ਨਿਤਾਣਿਆਂ ਦੇ ਤਾਣ ਭੀਮ ਜੀ, ਰਹਿੰਦੀ ਦੁਨੀਆ ਤੇ ਨਾਮ ਰਹੂ ਤੇਰਾ। ਪੂਰੇ ਇੱਕ ਮੁੱਠ ਹੋ ਕੇ ਭੀਮ ਜੀ ਪੂਰੇ ਕਰਾਂਗੇ ਜੋ ਸੁਪਨੇ ਅਧੂਰੇ। ਇੱਕ ਮੁੱਠ ਹੋ ਕੇ ਭੀਮ ਜੀ ਪੂਰੇ ਕਰਾਂਗੇ ਜੋ ਸੁਪਨੇ ਅਧੂਰੇ।
ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਆਪਣਾ ਪੂਰਾ ਜੀਵਨ ਆਪਣੇ ਪਿਆਰੇ ਲੋਕਾਂ ਨੂੰ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਹੱਕ ਦਿਵਾਉਣ ਲਈ ਸੰਘਰਸ਼ ਕੀਤਾ। ਉਹਨਾਂ ਦੁਆਰਾ ਸਵੈਮਾਨ ਦੀ ਜਗਾਈ ਗਈ ਹੱਕਾਂ ਅਤੇ ਬਰਾਬਰੀ ਦੀ ਜੋਤ ਅੱਜ ਵੀ ਕਰੋੜਾਂ ਲੋਕਾਂ ਦਾ ਰਾਹ ਰੁਸ਼ਨਾਉਂਦੀ ਹੈ।
ਦੁਖੀਆਂ ਦੀ ਤਕਦੀਰ ਬਦਲਣੇ ਦਾ ਰਾਹ ਫੜਿਆ ਸੀ, ਦੁਖੀਆਂ ਦੀ ਤਕਦੀਰ ਬਦਲਣੇ ਦਾ ਰਾਹ ਫੜਿਆ ਸੀ। ਸਾਡਾ ਰਹਿਬਰ, ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ, ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ। ਮਰਨ ਜੁੜਨ ਸੰਘਰਸ਼ ਕਰਨ ਦੀ ਹਾਮੀ ਭਰਦੇ ਹਾਂ, ਭੀਮ ਰਾਓ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਮਰਨ ਜੁੜਨ ਸੰਘਰਸ਼ ਕਰਨ ਦੀ ਹਾਮੀ ਭਰਦੇ ਹਾਂ, ਭੀਮ ਰਾਓ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ, ਪੜ੍ਹ ਨਾ ਕੋਈ ਸਕਿਆ ਜਿੰਨਾ ਉਹ ਪੜ੍ਹਿਆ ਸੀ। ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ। ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ। ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ। ਦੇਸ਼ ਕੌਮ ਦੀ ਖਾਤਰ ਜ਼ਿੰਦਗੀ ਕੋਲ ਕਮਾਵਾਂਗੇ, ਭੀਮ ਜੀ ਤੇਰੇ ਮਿਸ਼ਨ ਨੂੰ ਅੱਗੇ ਹੋਰ ਵਧਾਵਾਂਗੇ। ਦੇਸ਼ ਕੌਮ ਦੀ ਖਾਤਰ ਜ਼ਿੰਦਗੀ ਕੋਲ ਕਮਾਵਾਂਗੇ, ਭੀਮ ਜੀ ਤੇਰੇ ਮਿਸ਼ਨ ਨੂੰ ਅੱਗੇ ਹੋਰ ਵਧਾਵਾਂਗੇ। ਜ਼ੁਲਮ ਦੀ ਨੇਰੀ ਅੱਗੇ ਬਣ ਕ੍ਰਾਂਤੀ ਖੜਿਆ ਸੀ। ਸਾਡਾ ਰਹਿਬਰ, ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ। ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ। ਸਾਡਾ ਰਹਿਬਰ ਭੀਮ ਰਾਓ ਹੱਕਾਂ ਲਈ ਲੜਿਆ ਸੀ।